ਡੇਰਾ ਬਾਬਾ ਨਾਨਕ ਅਤੇ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਤੋਂ ਇੱਕ ਬਹੁਤ ਦਰਦਨਾਕ ਖਬਰ ਮਿਲ ਰਹੀ ਹੈ। ਜਾਣਕਾਰੀ ਮਿਲ ਰਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਚਾਰ ਮਾਰਚ ਵਾਲੇ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਵਸਤਰ ਸ਼੍ਰੀ ਚੋਲਾ ਸਾਹਿਬ ਦੇ ਮੇਲੇ ਦੇ ਸਬੰਧ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਡੇਰਾ ਬਾਬਾ ਨਾਨਕ ਪਹੁੰਚਦੀਆਂ ਨੇ। ਪਰ ਇੱਕ ਰਾਤ ਪਹਿਲਾਂ ਤਿੰਨ ਮਾਰਚ ਵਾਲੀ ਰਾਤ ਲਗਭਗ ਅੱਠ ਵਜੇ ਅਰਸ਼ਦੀਪ ਸਿੰਘ, ਜੋ ਕਿ ਪਿੰਡ ਦਾਲਮ ਦਾ ਰਹਿਣ ਵਾਲਾ ਸੀ, ਉਹ ਆਪਣੇ ਭੈਣ ਦੇ ਕੋਲ ਪਿੰਡ ਮਾਨ ਵਿੱਚ, ਜੋ ਕਿ ਡੇਰਾ ਬਾਬਾ ਨਾਨਕ ਤੋਂ ਤਕਰੀਬਨ ਪੰਜ ਕਿਲੋਮੀਟਰ ਦੀ ਦੂਰੀ ਤੇ ਹੈ, ਉੱਥੋਂ ਜਾ ਕੇ ਆ ਰਿਹਾ ਸੀ ਅਤੇ ਆਪਣੇ ਮੋਟਰਸਾਈਕਲ ਤੇ ਕਰਤਾਰਪੁਰ ਸਾਹਿਬ ਕੋਰੀਡੋਰ ਤੋਂ ਲੰਘ ਰਿਹਾ ਸੀ, ਜਿਸ ਦੌਰਾਨ ਸਟੰਟਬਾਜ਼ਾਂ ਦੇ ਵੱਲੋਂ ਕੀਤੀ ਜਾ ਰਹੀ ਹੁੱਲੜਬਾਜ਼ੀ ਕਾਰਨ ਅਰਸ਼ਦੀਪ ਸਿੰਘ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਗਈ ਅਤੇ ਅਰਸ਼ਦੀਪ ਗੰਭੀਰ ਜ਼ਖਮੀ ਹੋ ਗਿਆ। ਜਦ ਕਿ ਉਸ ਤੇ ਉਸ ਨੂੰ ਸਾਥੀ ਸਿਵਲ ਹਸਪਤਾਲ ਡੇਰਾ ਬਾਬਾ ਨਾਨਕ ਲੈ ਕੇ ਪਹੁੰਚੇ ਤਾਂ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਇਸ ਮੌਕੇ ਅਰਸ਼ਦੀਪ ਦੇ ਜੀਜਾ ਜੀ ਨੇ ਬੋਲਦਿਆਂ ਕਿਹਾ ਕਿ ਮੇਰਾ ਸਾਲਾ ਆਪਣੀ ਭੈਣ ਦੇ ਕੋਲੋਂ ਪਿੰਡ ਮਾਨ ਮੇਲਾ ਵੇਖਣ ਆਇਆ ਸੀ ਅਤੇ ਉਹ ਕਰਤਾਰਪੁਰ ਸਾਹਿਬ ਕੋਰੀਡੋਰ ਰਾਹੀਂ ਡੇਰਾ ਬਾਬਾ ਨਾਨਕ ਜਾ ਰਹੇ ਸੀ। ਜਦ ਉਹ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਪੱਖੋ ਕੇ ਟਾਹਲੀ ਸਾਹਿਬ ਤੱਕ ਪਹੁੰਚੇ ਤਾਂ ਪਹਿਲਾਂ ਤੋਂ ਉੱਥੇ ਪੰਦਰਾਂ ਵੀਹ ਮੋਟਰਸਾਈਕਲਾਂ ਤੇ ਸਟੰਟਬਾਜ਼ੀ ਕਰ ਰਹੇ ਸਟੰਟਬਾਜ਼ਾਂ ਨੇ ਉਹਦੇ ਸਾਲੇ ਅਰਸ਼ਦੀਪ ਸਿੰਘ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਕਾਰਨ ਉਸ ਦੀ ਮੌਤ ਹੋਈ ਹੈ। ਉਹਨਾਂ ਕਿਹਾ ਕਿ ਸਾਨੂੰ ਇਨਸਾਫ ਮਿਲੇ ਅਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ।
ਆਕਾਸ਼ ਜੀ।
ਜੀ, ਡੈਥ ਹੋਈ, ਕੀ ਲੱਗਦਾ?
ਉਹ ਮੇਰਾ ਸਾਲਾ ਜੀ।
ਕੀ ਗੱਲ ਹੋਈ?
ਭਾਜੀ, ਆਪਾਂ ਆਏ ਸੀ ਇੱਥੇ, ਮੇਰੀ ਸਾਲੀ ਆ ਜੀ, ਇੱਥੇ ਆਏ ਸੀ ਆਪਾਂ ਉਹਨਾਂ ਕੋਲ। ਉਹਨਾਂ ਕੋਲ ਆਏ ਤਾਂ ਆਪਾਂ ਕੋਰੀਡੋਰ ਤੇ ਆ ਗਏ। ਕੋਰੀਡੋਰ ਤੇ ਆਏ ਤੇ ਆਪਾਂ ਇੱਦਾਂ ਵਾਪਸ ਜਾ ਰਹੇ ਸੀ ਘਰ ਨੂੰ, ਯੂ ਟਰਨ ਕਰਦਾ ਸੀ ਇਹ ਮੁੰਡਾ। ਥੋੜ੍ਹੀ ਜਿਹੀ ਅੱਗੇ ਗਿਆ, ਆਪਾਂ ਖੜ੍ਹੇ ਸੀ ਲਾਗੇ, ਇਹੀ ਮੁੰਡਾ ਇਕੱਲਾ ਸੀ ਬੈਠਾ ਮੋਟਰਸਾਈਕਲ 'ਤੇ ਅਤੇ ਦੂਸਰਾ ਮੋਟਰਸਾਈਕਲ ਵੀ ਸਾਡਾ ਲਾਗੇ ਖੜ੍ਹਾ ਸੀ। ਇਹਨੇ ਯੂ ਟਰਨ ਕੀਤਾ ਜੀ, ਕੱਢਣ ਲੱਗਾ, ਉਹ ਮੁੰਡੇ ਦੋ ਆ ਰਹੇ ਸੀ, ਸਪਲੈਂਡਰ ਮੋਟਰਸਾਈਕਲ 'ਤੇ ਸੀ। ਉਹਨਾਂ ਦੋਨਾਂ ਨੇ ਰੇਸ ਲਾਈ ਸੀ ਵੀ ਬਹੁਤ ਫਾਸਟ ਆ ਰਹੇ ਵੀ ਰੇਸ, ਤੁਹਾਨੂੰ ਪਤਾ ਵੀ ਕਿੱਡੀ ਤੇਜ਼ ਆ ਰਿਹਾ ਸੀ ਉਹ। ਤੇਜ਼ ਆ ਰਿਹਾ ਸੀ ਜ਼ਿਆਦਾ ਅਤੇ ਇੱਕ ਨੇ ਤਾਂ ਕੋਲ ਦੀ ਕੱਢ ਲਿਆ, ਦੂਸਰੇ ਕੋਲ ਕੰਟਰੋਲ ਨਹੀਂ ਹੋਇਆ, ਉਹਨੇ ਵਿੱਚ ਲਿਆ ਕੇ ਮਾਰਤਾ ਜੀ ਇਹਦੇ।
ਮੌਕੇ ਦੇ ਉੱਤੇ ਮੌਤ?
ਨਹੀਂ ਜੀ, ਉਦੋਂ ਸਾਹ ਚੱਲਦੇ ਸੀ ਥੋੜ੍ਹੇ।
ਫਿਰ ਇੱਥੇ ਕਿੱਦਾਂ ਪਹੁੰਚੇ?
ਇੱਥੇ ਮੁੰਡੇ ਨੂੰ ਆਪਾਂ ਇਹਨੂੰ ਭੇ- ਭੇਜਿਆ ਨਾਲ ਵੀ ਮੋਟਰਸਾਈਕਲ 'ਤੇ ਲੈ ਗਿਆ ਚੱਕ ਕੇ, ਅਤੇ ਦੋ ਆਉਂਦੇ ਆਉਂਦੇ ਰਸਤੇ 'ਚ ਇਹਨਾਂ ਨੂੰ ਐਂਬੂਲੈਂਸ ਮਿਲੀ। ਰਸਤੇ 'ਚ ਇਹਨਾਂ ਐਂਬੂਲੈਂਸ 'ਚ ਬਹਾਲਿਆ, ਆਪਾਂ ਉੱਥੇ ਖੜ੍ਹੇ ਸੀ। ਬਾਕੀ ਅੱਗੇ ਦਾ ਇਹਨਾਂ ਨੂੰ ਪਤਾ ਵੀ ਐਂਬੂਲੈਂਸ 'ਚ ਇਹ ਕਹਿ ਰਿਹਾ ਵੀ ਉਤਾਰਿਆ, ਹੋਸਪਿਟਲ ਅੰਦਰ ਲੈ ਕੇ ਆ ਰਹੇ ਸੀ, ਉਨੀ ਦੇਰ ਨੂੰ ਕਹਿੰਦੇ ਵੀ ਉਹਦੀ ਡੈਥ ਹੋ ਗਈ। ਹਾਂਜੀ।
ਕੋਈ ਉੱਥੇ ਪੁਲਿਸ ਵਾਲਾ ਰੋਕਣ ਵਾਲਾ ਨਹੀਂ ਹੁੰਦਾ?
ਨਹੀਂ ਜੀ, ਕੋਈ ਨਹੀਂ ਸੀ ਹੈਗਾ ਉਸ ਟਾਈਮ, ਨਹੀਂ ਸੀ ਹੈਗਾ ਉੱਥੇ।
ਟਾਈਮ?
ਕੋਈ ਨਹੀਂ ਆਇਆ ਜੀ ਉੱਥੇ।
ਮੁੰਡੇ ਹੋਰ ਵੀ ਰੇ- ਰੇਸ ਲਾ ਰਹੇ ਸੀ?
ਹਾਂਜੀ, ਬਹੁਤ, ਉਹਨਾਂ ਕੋਲ ਪੰਦਰਾਂ ਸੋਲਾਂ ਮੋਟਰਸਾਈਕਲ ਸੀ ਉਹ।
ਕੋਰੀਡੋਰ ਰੋਡ ਤੋਂ?
ਹਾਂਜੀ, ਉਹ ਖੜ੍ਹੇ ਸੀ, ਬਾਕੀ ਦੇ ਉਹ ਦੋ ਆ ਰਹੇ ਸੀ ਬੱਸ ਰੇਸ ਲਾ ਕੇ।
ਕੀ ਮੰਗ ਕਰਦੇ ਹੋ?
ਅਸੀਂ ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਦੂਜੇ ਪਾਸੇ ਜਦੋਂ ਸਿਵਲ ਹਸਪਤਾਲ ਦੇ ਡਾਕਟਰ ਗੁਰਸ਼ਰਨ ਸਿੰਘ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਅਰਸ਼ਦੀਪ ਸਿੰਘ ਦੇ ਸਾਥੀ ਐਕਸੀਡੈਂਟ ਹੋਣ ਤੋਂ ਬਾਅਦ ਉਸ ਨੂੰ ਲੈ ਕੇ ਪਹੁੰਚੇ ਸੀ। ਜਦੋਂ ਉਸ ਦਾ ਚੈੱਕਅਪ ਕੀਤਾ ਗਿਆ ਤਾਂ ਉਸ ਦੀ ਉਦੋਂ ਤੱਕ ਮੌਤ ਹੋ ਚੁੱਕੀ ਸੀ।
ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕਾਲੋ, ਮੈਂ ਮੈਡੀਕਲ ਆਫਿਸਰ।
ਕੇਸ ਆਇਆ।
ਹਾਂਜੀ, ਇਹ ਕੇਸ ਆਇਆ ਸੀ ਜੀ ਅਰਸ਼ਪ੍ਰੀਤ ਸਿੰਘ ਨਾਂ ਦਾ, ਬ੍ਰੌਡ ਡੈਡ ਸੀ ਸਾਡੇ ਕੋਲ।
ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾਲ ਆਇਆ ਸੀ ਤੇ ਬ੍ਰੌਡ ਡੈਡ ਸੀ ਸਾਡੇ ਕੋਲ, ਅਹ, ਦਾਲਮ ਪਿੰਡ ਦਾ ਸੀ ਉਹ ਅਰਸ਼ਪ੍ਰੀਤ ਅਰਸ਼ਪ੍ਰੀਤ ਸਿੰਘ।
ਹਰਪ੍ਰੀਤ ਸਿੰਘ।
ਹਾਂਜੀ।
ਕੀ ਦੱਸਦੇ ਆ, ਕੀ ਕਾਰਨ, ਕਿੱਥੇ ਹੋਇਆ ਐਕਸੀਡੈਂਟ?
ਇੱਥੇ ਅਹ, ਆਪਣਾ ਡੇਰੇ ਦੇ ਲਾਗੇ ਬਾਹਰਲੀ ਸਾਈਡ ਕਿਤੇ ਸ਼ਾਇਦ ਉਹ ਜਿਹੜੀ ਅਹ, ਨਵੀਂ ਰੋਡ ਤੇ, ਹਾਂਜੀ ਉਹ।
ਕੋਰੀਡੋਰ ਰੋਡ ਤੇ? ਹਾਂਜੀ, ਰੋਡ ਤੇ। ਮਾਪੇ ਆਏ ਹੋ ਤੁਸੀਂ, ਉਹਨਾਂ ਨੂੰ ਸੂਚਿਤ ਕਰਤਾ, ਪਤਾ ਲੱਗ
ਹਾਂਜੀ ਹਾਂਜੀ ਕਾਫੀ ਦੇਰ ਦੇ ਤੇ ਅੱਠ ਚਾਲੀ ਦੇ ਸਾਡੇ ਕੋਲ ਇੱਥੇ ਆਏ ਸੀ, ਇੱਕ ਸੌ ਅੱਠ ਲੈ ਕੇ ਆਈ ਸੀ ਇਹਨਾਂ ਨੂੰ ਐਂਬੂਲੈਂਸ।
ਸੱਟ ਲੈ ਕੇ।
ਹਾਂਜੀ।
ਤੇ ਦੂਸਰਾ ਕੋਈ ਹੋਰ ਵਿਅਕਤੀ?
ਨਹੀਂ, ਇੱਕ ਹੀ ਆਇਆ।
ਇੱਕ ਹੀ ਹੈ, ਜਿਹਦੇ ਨਾਲ ਵੱਜਾ ਉਹ ਠੀਕ ਹੈ ਬੰਦਾ?
ਉਹਦਾ ਪਤਾ ਨਹੀਂ।
ਇਸ ਮੌਕੇ ਜਦ ਪੁਲਿਸ ਸਬ ਇੰਸਪੈਕਟਰ ਨਿਸ਼ਾਨ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਉਹਦੇ ਤੋਂ ਬਾਅਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਰੋਡ ਤੇ ਹਰ ਰਾਤ ਇਸੇ ਤਰ੍ਹਾਂ ਫੁੱਲ ਸਟੰਟਬਾਜ਼ੀ ਕੀਤੀ ਜਾਂਦੀ ਹੈ ਅਤੇ ਮੋਟਰਸਾਈਕਲਾਂ ਤੇ ਟਰੈਕਟਰਾਂ ਦੇ ਸਟੰਟ ਕੀਤੇ ਜਾਂਦੇ ਹੈ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਸ ਦੀ ਜਾਂਚ ਕਰਾਂਗੇ ਅਤੇ ਪੁਲਿਸ ਫੋਰਸ ਵੀ ਲਾ ਦਿਆਂਗੇ। ਪਰ ਹਕੀਕਤ ਇਹ ਦੱਸੀ ਜਾ ਰਹੀ ਹੈ ਕਿ ਚੋਲਾ ਸਾਹਿਬ ਦੇ ਮੇਲੇ ਅਤੇ ਅੱਗੋਂ ਪਿੱਛੋਂ ਵੀ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਉੱਤੇ ਰਾਤ ਦੇ ਵਕਤ ਹੁੱਲੜਬਾਜ਼ ਹੁੱਲੜਬਾਜ਼ੀ ਕਰਦੇ ਆ, ਮੋਟਰਸਾਈਕਲਾਂ ਅਤੇ ਟਰੈਕਟਰ ਕਾਰਾਂ ਦੇ ਤਰ੍ਹਾਂ ਤਰ੍ਹਾਂ ਦੇ ਸਟੰਟ ਕੀਤੇ ਜਾਂਦੇ ਆ। ਇਹਨਾਂ ਨੂੰ ਰੋਕਣ ਵਾਲਾ ਹਾਲੇ ਤੱਕ ਉੱਥੇ ਕੋਈ ਨਜ਼ਰ ਨਹੀਂ ਆਇਆ, ਜਿਸ ਕਾਰਨ ਹੁੱਲੜਬਾਜ਼ੀ ਹੋਈ ਹੈ ਤੇ ਅਰਸ਼ਦੀਪ ਸਿੰਘ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਜੇਕਰ ਕੋਈ ਠੋਸ ਕਾਰਵਾਈ ਨਾ ਕੀਤੀ ਗਈ, ਪੁਲਿਸ ਫੋਰਸ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ ਨਾ ਲਗਾਈ ਗਈ, ਤਾਂ ਸ਼੍ਰੀ ਚੋਲਾ ਸਾਹਿਬ ਜੀ ਵੇਖਣ ਆਈਆਂ ਸੰਗਤਾਂ ਨਾਲ ਇਹਦੇ ਤੋਂ ਇਲਾਵਾ ਕਦੇ ਹੋਰ ਵੀ ਕੋਈ ਭਿਆਨਕ ਹਾਦਸਾ ਵਾਪਰ ਸਕਦਾ ਹੈ।
ਅਰਸ਼ਦੀਪ ਸਿੰਘ ਹੈ, ਦਾਲਮ ਦਾ ਰਹਿਣ ਵਾਲਾ। ਇਹ ਅੱਜ ਆਪਣੇ ਇਧਰ ਸਿਸਟਰ ਨੂੰ ਮਿਲਣ ਆਇਆ ਸੀ ਮਾਨ ਪਿੰਡ, ਤੇ ਇੱਥੇ ਕੋਰੀਡੋਰ ਤੇ ਨਾ ਇਹਦਾ ਐਕਸੀਡੈਂਟ ਹੋ ਗਿਆ ਕਿ ਦੂਸਰਾ ਮੋਟਰਸਾਈਕਲ ਇਹਦੇ ਵਿੱਚ ਵੱਜਿਆ ਤੇ ਉਹਦੇ ਕਰਕੇ ਇਹਦੀ ਡੈਥ ਹੋ ਗਈ ਹੈ। ਹੁਣ ਇਹ ਸੁਜੈਸਟ ਕੇ ਸਾਨੂੰ ਪਤਾ ਲੱਗਾ, ਅਸੀਂ ਹਸਪਤਾਲ ਆਏ ਹਾਂ ਤੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਜੋ ਕਹਿਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਕੀ ਦੱਸਦੇ, ਕਿੱਦਾਂ ਮੋਟਰਸਾਈਕਲ ਕਿੱਦਾਂ ਵੱਜਾ?
ਇਹ ਹਲੇ ਦੱਸਣਗੇ, ਵੈਰੀਫਾਈ ਕਰਨ ਦੇ ਆਪਣੇ ਤੌਰ ਤੇ, ਮੈਂ ਵੀ ਕਰਨ ਡਿਆ ਵੀ ਕਿੱਦਾਂ ਐਕਸੀਡੈਂਟ ਹੋਇਆ। ਜਿਹੜੇ ਹਿਸਾਬ ਨਾਲ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਸਰ, ਇਹਨਾਂ ਦਾ ਅਹ, ਸਾਡੇ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਕਿ ਕੋਰੀਡੋਰ ਰੋਡ ਆ ਜਿਹੜਾ, ਉੱਥੇ ਮੋਟਰਸਾਈਕਲ ਤੇ ਪੰਦਰਾਂ ਵੀਹ ਹੁੱਲੜਬਾਜ਼ ਜਿਹੜੇ ਆ ਉਹ ਰੇਸਾਂ ਲਾ ਰਹੇ ਸੀ, ਜਿਹੜੇ ਆ ਕੇ ਇਸ ਮੁੰਡੇ ਦੇ ਵਿੱਚ ਵੱਜੇ ਨੇ, ਜਿਹਦੇ ਕਰਕੇ ਇਹਦੀ ਮੌਤ ਹੋਈ ਹੈ। ਔਰ ਪੁਲਿਸ ਦਾ ਉੱਥੇ ਕੋਈ ਵੀ ਮੁਲਾਜ਼ਮ ਜਿਹੜਾ ਮੌਜੂਦ ਨਹੀਂ ਸੀ, ਜਿਹੜਾ ਉਹਨਾਂ ਹੁੱਲੜਬਾਜ਼ਾਂ ਨੂੰ ਡੱਕ- ਡੱਕੇ ਹਰ ਸਾਲ ਇੱਦਾਂ ਹੁੰਦਾ।
ਕੋਈ ਨਹੀਂ, ਵੈਰੀਫਾਈ ਕਰ ਲੈਂਦੇ ਹਾਂ ਜੀ। ਵੈਰੀਫਾਈ ਕਰਦੇ ਹਾਂ ਜੀ, ਕੋਈ ਨਹੀਂ, ਡਿਊਟੀਆਂ ਆਲਰੇਡੀ ਲੱਗੀਆਂ ਨੇ, ਫਿਰ ਵੀ ਵੈਰੀਫਾਈ ਕਰ ਲੈਂਦੇ ਵੀ ਕੀ ਗੱਲਬਾਤ ਹੋਈ ਹੈ।
ਤੇ ਸਰ, ਉਹ ਕੋਰੀਡੋਰ ਰੋਡ ਜਿਹੜਾ ਬੜਾ ਸੈਂਸਿਟਿਵ ਹੈ ਔਰ ਉੱਥੇ ਟਰੈਕਟਰਾਂ ਦੀਆਂ ਰੇਸਾਂ ਲੱਗਦੀਆਂ, ਮੋਟਰਸਾਈਕਲਾਂ ਦੀਆਂ, ਸੰਗਤ ਦਾ ਬੰਦਾ ਕੋਈ ਹੋਰ ਵੀ ਮਤ ਜਿਹੜੀ ਉਹ ਜਾਨ ਜਾ ਸਕਦੀ ਹੈ।
ਨਹੀਂ, ਕੋਈ ਗੱਲ ਨਹੀਂ, ਅਸੀਂ ਉੱਥੇ ਡਿਊਟੀ ਆਲਰੇਡੀ ਲੱਗੀ ਆ, ਫਿਰ ਵੀ ਇਸ ਸੰਬੰਧੀ ਆਪਾਂ ਹੋਰ ਡਿਊਟੀ ਵਿੱਚ ਵਧਾ ਦਿੰਦੇ ਹਾਂ।
ਸਰ, ਹੁਣ ਪਰਚਾ ਅਣਪਛਾਤਿਆਂ ਤੇ?
ਨਹੀਂ, ਦੇਖਦੇ ਹਾਂ ਜੀ, ਵੈਰੀਫਾਈ ਕਰਦੇ ਹਾਂ, ਜਿੱਦਾਂ ਬਿਆਨ ਲਿਖਾਉਣਗੇ ਪਰਿਵਾਰਕ ਮੈਂਬਰ, ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।